canada ਵਿੱਚ ਪੰਜਾਬੀ ਬੱਚੇ ਨੇ ਕਰਤੀ ਜੱਟਾਂ ਵਾਲੀ, ਅੰਗਰੇਜ਼ ਵੀ ਲੁਕ ਲੁਕ ਦੇਖਣ ਲੱਗੇ ਬਾਰੀਆਂ ਵਿੱਚੋਂ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿੱਥੇ ਜਾਣ ਪੰਜਾਬੀ ਰੌਣਕ ਲਾਈ ਰੱਖਦੇ ਨੇ। ਸਕਰੀਨ ਤੇ ਤੁਸੀਂ ਜੋ ਵੀਡੀਓ ਦੇਖ ਰਹੇ ਹੋ, ਇਹ canada ਵਿੱਚ ਰਹਿੰਦੇ ਇੱਕ ਪੰਜਾਬੀ ਪਰਿਵਾਰ ਦੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਘਰ ਦੇ ਪਿਛਲੇ ਪਾਸੇ dhol ਵਜਾ ਰਿਹਾ ਹੈ ਅਤੇ ਇਹ ਕਾਫੀ ਟਾਈਮ ਤੋਂ dhol ਵਜਾ ਰਿਹਾ ਹੁੰਦਾ ਹੈ ਅਤੇ ਜਦੋਂ ਉਸ ਦੇ ਗੁਆਂਢ ਵਿੱਚ ਰਹਿੰਦੇ ਅੰਗਰੇਜ਼ ਸਾਰੇ ਹੀ ਉਹਨਾਂ ਦੇ ਘਰ ਵੱਲ ਦੇਖਣ ਲੱਗ ਜਾਂਦੇ ਹਨ, ਤਾਂ ਬੱਚੇ ਦੀ ਮਾਂ ਭੱਜ ਕੇ ਜਾਂਦੀ ਹੈ ਅਤੇ ਆਪਣੇ ਬੱਚੇ ਨੂੰ ਕਹਿੰਦੀ ਹੈ ਕਿ dhol ਵਜਾਉਣਾ ਬੰਦ ਕਰ, ਗੋਰੇ ਬਾਰੀਆਂ ਵਿੱਚੋਂ ਖੜੇ ਦੇਖ ਰਹੇ ਨੇ, ਕਿਤੇ ਪਿੱਛੇ ਹੀ ਨਾ ਪੈ ਜਾਣ, ਅਤੇ ਆਪਣੇ ਬੱਚੇ ਨੂੰ ਅੰਦਰ ਲੈ ਜਾਂਦੀ ਹੈ।
ਮੈਂ ਕੀ ਕਹਿ ਰਹੀ ਹਾਂ? ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਬਸ ਕਰ। ਦੇਖ ਦੇਖ, ਤੈਨੂੰ ਮਾਰਿਆ ਗੋਰਾ ਗਾਲਾਂ ਕੱਢ ਰਿਹਾ ਥਾਂ, ਬਦਤਮੀਜ਼ ਜਿਹਾ। ਚੱਲ ਅੰਦਰ। ਉਹ ਦੇਖ, ਉਹਦੇ ਗੁਆਂਢੀ ਦੇ ਕਿੱਦਾਂ ਬਾਂਦਰਾਂ ਵਾਂਗੂ ਦੇਖ ਰਿਹਾ ਖਿੜਕੀ ਚੋਂ।
ਸੋ ਲੱਗਦਾ ਹੈ ਕਿ ਇਹ ਬੱਚਾ ਹਰ ਰੋਜ਼ ਇਸੇ ਤਰ੍ਹਾਂ ਹੀ ਰੌਣਕ ਲਾਉਂਦਾ ਹੋਵੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ।